ਸੋ ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜਿਹੜੀਆਂ ਵੀ ਭੈਣਾਂ ਸਪੋਰਟ ਕਰਦੀਆਂ ਨੇ, ਮੈਸੇਜ ਕਰਦੀਆਂ। ਸੋ ਅੱਜ ਹੈਗਾ ਇਹ ਵੀਰਵਾਰ ਦਾ ਦਿਨ ਤੇ ਮਾਰਨਿੰਗ ਦਾ ਟਾਈਮ ਆ, ਸਾਢੇ ਛੇ ਹੋ ਚੁੱਕੇ ਨੇ। ਹਰਜੋਤ ਸੁੱਤਾ ਹੈ, ਉਹਨੂੰ ਆਪਾਂ ਰੈਡੀ ਕਰਨਾ ਹੈ, ਸਕੂਲ ਜਾਣਾ ਹੈ ਉਹਨੇ। ਤੇ ਝਾੜੂ ਵਗੈਰਾ ਅਸੀਂ ਲਗਾਉਣਾ ਹੈ। ਕੱਲ ਸ਼ਾਮੀ ਝਾੜੂ ਲਗਾਇਆ ਸੀ ਕਿਉਂਕਿ ਉਹ ਕਚਰਾ ਜਿਹਾ ਬੜਾ ਆ ਗਿਆ ਸੀ, ਤੇ ਪਰ ਫਿਰ ਵੀ ਆਪਾਂ ਲਗਾਵਾਂਗੇ ਤੇ ਉਸ ਤੋਂ ਬਾਅਦ ਹੀ ਆਪਾਂ ਕੋਈ ਹੋਰ ਕੰਮ ਕਰਾਂਗੇ। ਸੋ ਪਹਿਲਾਂ ਮੈਂ ਹਰਜੋਤ ਨੂੰ ਰੈਡੀ ਕਰਵਾ ਕਰਨਾ ਵਾ, ਤੇ ਉਹ ਹਜੇ ਉੱਠਿਆ ਨਹੀਂ ਆ, ਸੁੱਤਾ ਹਜੇ। ਤੇ ਇੱਧਰ ਆਪਾਂ ਬਾਬਾ ਜੀ ਦੇ ਧੂਫ ਬੱਤੀ ਕਰ ਦਿੱਤੀ ਆ ਤੇ ਇੱਧਰ ਜਿਹੜਾ ਪ੍ਰੈਸਟ ਜਿਹੜਾ ਛੋਟਾ ਮੋਟਾ ਕੋਈ ਸਮਾਨ ਆ ਉਹ ਆਪਾਂ ਚੁੱਕਣਾ ਹੈ। ਤੇ ਸੋ ਹੁਣ ਆਪਾਂ ਤੁਹਾਨੂੰ ਕਿਚਨ 'ਚ ਖੜਦੇ ਹਾਂ। ਸੋ ਕਿਚਨ 'ਚ ਹਰਜੋਤ ਮੈਨੂੰ ਕਹਿੰਦਾ ਹੈ ਕਿ ਮੰਮਾ ਦਲੀਆ ਬਣਾ ਦਿਓ, ਤੇ ਅਸੀਂ ਹੁਣ ਦਲੀਆ ਬਣਾਵਾਂਗੇ। ਬਾਕੀ ਭਾਂਡੇ ਵਗੈਰਾ ਸਾਰੇ ਧੋਣ ਵਾਲੇ ਆ। ਤੇ ਇੱਧਰ ਵੀ ਬਰਤਨ ਸਾਫ਼ ਕਰਨ ਵਾਲੇ। ਇੱਧਰ ਚਾਹ ਬਣਾਈ ਸੀ ਮੈਂ ਤੇ ਇੱਧਰ ਦੁੱਧ ਰੱਖਿਆ ਹੋਇਆ ਵਾ ਗਰਮ, ਤੇ ਇੱਧਰ ਬਣਾਇਆ ਹੋਇਆ ਸੀ ਅਸੀਂ ਦਲੀਆ, ਕਿਉਂਕਿ ਹਰਜੋਤ ਨੂੰ ਬੜਾ ਪਸੰਦ ਆ ਦਲੀਆ, ਇਸ ਕਰਕੇ ਫਿਰ ਅੱਜ ਦਲੀਆ ਬਣਾਤਾ। ਸੋ ਇੱਧਰ ਅਮਰੂਦ ਲੱਥੇ ਸੀ, ਇਹ ਇਹਦੇ ਵਿੱਚ ਪਏ ਸੀ ਡੂੰਘੇ ਦੇ ਵਿੱਚ, ਮੈਂ ਇੱਧਰ ਲਿਫਾਫੇ ਦੇ ਵਿੱਚ ਕਰ ਦਿੱਤੇ ਨੇ। ਤੇ ਉੱਧਰ ਕਾਲੀਆਂ ਤੋੜੀਆਂ ਸੀ ਤੇ ਇਹ ਰੱਖ ਦਿੱਤੀਆਂ ਨੇ ਇੱਕ ਸਾਈਡ ਤੇ, ਇਹ ਆਪਾਂ ਬਣਾਵਾਂਗੇ ਬਾਅਦ ਵਿੱਚ। ਤੇ ਸੋ ਬਾਕੀ ਕਲੀਨਿੰਗ ਵਗੈਰਾ ਸਾਰੀ ਕਰਨ ਵਾਲੀ ਆ, ਬਸ ਹਰਜੋਤ ਨੂੰ ਤਾਂ ਆਵਾਜ਼ਾਂ ਵੂਜਾਂ ਮਾਰ ਕੇ ਮੈਂ ਹਟ ਗਈ ਆ, ਪਤਾ ਨਹੀਂ ਹੁਣ ਉੱਠਦਾ ਕਿ ਨਹੀਂ। ਇੱਕ ਤਾਂ ਰਾਤ ਨੂੰ ਲੇਟ ਸੌਂਦੇ ਆ ਬੱਚੇ, ਟੀਵੀ ਵਗੈਰਾ ਵੇਖਦੇ ਰਹਿੰਦੇ ਆ ਤੇ ਇਸ ਟਾਈਮ ਫਿਰ ਉੱਠਦੇ ਨਹੀਂ ਆ, ਬਹੁਤ ਔਖੇ ਉਠਾਲਣੇ ਪੈਂਦੇ ਆ। ਤੇ ਮੈਨੂੰ ਕਈ ਨੂੰ ਕਮੈਂਟ ਕੀਤਾ ਸੀ ਕਿ ਭੈਣੇ ਤੁਸੀਂ ਵਧੀਆ ਕੀਤਾ ਕਿ ਜਿਹੜਾ ਬੈੱਡ ਤੋਂ ਪੋਲੀਥੀਨ ਨਹੀਂ ਲਾਇਆ ਹੈਗਾ। ਆਂਦੇ ਅਸੀਂ ਲਾਇਆ ਸੀ ਤੇ ਪਰ ਉਹ ਸਾਡੇ ਬੈੱਡ ਤੇ ਜਿਵੇਂ ਕਚਰਾ ਜਿਹਾ ਨਹੀਂ ਜੰਮ ਜਾਂਦਾ, ਗੱਦੀ ਲੱਗੀ ਹੁੰਦੀ ਆ ਨਾ ਨੀਲ ਜਿਹੀ ਦੀ, ਤੇ ਆਂਦੇ ਉਹ ਖਰਾਬ ਹੋ ਗਈ। ਤਾਂ ਵੈਸੇ ਵੀਰੇ ਜਦੋਂ ਦਾ ਅਸੀਂ ਇਹ ਲਿਆਂਦਾ ਵਾ ਅਸੀਂ ਨਹੀਂ ਲਾਇਆ ਹੈਗਾ। ਤੇ ਬੱਚੇ ਕਈ ਵਾਰ ਸ਼ਰਾਰਤ ਜਦੋਂ ਕਰਦੇ ਆ ਤੇ ਉਹ ਫਾੜ ਦਿੰਦੇ ਆ ਲਿਫਾਫੇ ਨੂੰ, ਤੇ ਪਰ ਚਲੋ ਹਨਾ ਕੋਈ ਨਾ, ਇਹ ਚੀਜ਼ਾਂ ਸ਼ੋਅ ਇਹ ਵੈਸੇ ਜ਼ਿਆਦਾ ਮੇਨ ਚੀਜ਼ ਆ, ਜਦੋਂ ਬੱਚੇ ਛੋਟੇ ਵੱਡੇ ਹੋ ਜਾਂਦੇ ਆ ਫਿਰ ਇਹ ਚੀਜ਼ਾਂ ਲਿਆਉਣ ਦਾ ਫਾਇਦਾ ਵਾ, ਨਹੀਂ ਤਾਂ ਬੱਚੇ ਹਨਾ ਪੰਗੇ ਲੈਂਦੇ ਰਹਿੰਦੇ ਆ। ਅਸੀਂ ਆਪਣੀ ਜਿੰਨੀ ਮਰਜ਼ੀ ਸਾਂਭ ਕਰੀਏ ਪਰ ਬੱਚੇ ਆਪਣੀ ਮਰਜ਼ੀ ਕਰਦੇ ਆ। ਤੇ ਵੈਸੇ ਕਮਰੇ ਦੇ ਵਿੱਚ ਹੁੰਦੇ ਆ, ਇੱਧਰ ਘੱਟ ਹੋਈਦਾ ਵਾ। ਤੇ ਇਹ ਆ ਕਿ ਹਨਾ ਇਹ ਜਿਹੜੇ ਫਿਰ ਪੋਲੀਥੀਨ ਆ ਫਿਰ ਸਾਨੂੰ ਇਕੱਠਾ ਲਿਆਉਣਾ ਪੈਂਦਾ ਵਾ, ਤੇ ਇਹਦੇ ਨਾਲ ਦੇ ਪੋਲੀਥੀਨ ਮਿਲਣੇ ਥੋੜ੍ਹੇ ਔਖੇ ਹੋ ਜਾਂਦੇ ਆ। ਤੇ ਫਿਰ ਤੋਂ ਚਲੋ ਫਿਰ ਦੁਬਾਰਾ ਚੜਾ ਦਾਂਗੇ। ਤੇ ਇਹ ਬੈੱਡ ਬਹੁਤ ਪਸੰਦ ਆਇਆ ਸੀ ਤੇ ਇਸ ਕਰਕੇ ਲੈ ਲਿਆ ਸੀ ਅਸੀਂ। ਤੇ ਪਰ ਚਲੋ ਚੀਜ਼ ਲਿਆਂਦੀ ਆ ਤੇ ਕੇਅਰ ਵੀ ਚਾਹੀਦੀ ਆ। ਹਰਜੋਤ ਨੂੰ ਉਠਾਲਾਂ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੀ ਆ ਥੋੜ੍ਹੇ ਟਾਈਮ ਬਾਅਦ ਵਿੱਚ। ਸੋ ਹੁਣ ਅਸੀਂ ਬਣਾਵਾਂਗੇ ਪ੍ਰਸਾਦਾ, ਤਿਆਰ ਕਰਾਂਗੇ। ਹਰਜੋਤ ਚੱਲਿਆ ਸਕੂਲ ਤੇ ਹੁਣ ਅਸੀਂ ਪ੍ਰਸਾਦਾ ਬਣਾ ਕੇ ਫਿਰ ਰੈਡੀ ਕਰ ਦਾਂਗੇ।
ਰੋਟੀ ਹੈਗੀ ਆ।
ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸੋ ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਸੋ ਆਪਾਂ ਹੁਣ ਬਣਾਵਾਂਗੇ ਪ੍ਰਸਾਦਾ। ਆ ਜਿਹੜਾ ਮਾਰਨਿੰਗ ਦਾ ਟਾਈਮ ਹੁੰਦਾ ਵਾ, ਇਸ ਟਾਈਮ ਤੁਹਾਨੂੰ ਪਤਾ ਭੱਜ ਦੌੜ ਬਹੁਤ ਹੁੰਦੀ ਆ ਤੇ ਜਿਹੜਾ ਸ਼ਾਮ ਦਾ ਟਾਈਮ ਹੁੰਦਾ ਵਾ, ਉੱਤੇ ਵੀ ਬਹੁਤ ਭੱਜ ਦੌੜ ਹੁੰਦੀ, ਘਰ ਦੇ ਕੰਮ ਧੰਦੇ ਹਨਾ ਸਾਹਮਣੇ ਹੁੰਦੇ ਆ। ਸੋ ਹੁਣ ਮੈਂ ਹਰਜੋਤ ਨੂੰ ਰੋਟੀ ਪਾ ਕੇ ਤੇ ਉਸ ਤੋਂ ਬਾਅਦ ਝਾੜੂ ਵਗੈਰਾ, ਕਲੀਨਿੰਗ ਵਗੈਰਾ ਕਲੀਨਿੰਗ ਵਗੈਰਾ ਘਰ ਦੀ ਕਰਾਂਗੇ। ਸੋ ਇੱਕ ਸਾਈਡ ਤੇ ਦੁੱਧ ਗਰਮ ਹੋ ਗਿਆ ਹੈ। ਸੋ ਪਲੀਜ਼ ਵੀਡੀਓ ਨੂੰ ਜ਼ਰੂਰ ਪਿਆਰ ਦਿਓ। ਅੱਜ ਜੋ ਵੀ ਆ, ਜਿੱਥੇ ਵੀ ਆ, ਅਸੀਂ ਤੁਹਾਡੇ ਕਰਕੇ ਆ। ਜੇ ਤੁਸੀਂ ਸਾਡੀ ਵੀਡੀਓ ਦੇਖੋਗੇ, ਉਹਨੂੰ ਮਾਣ ਸਤਿਕਾਰ ਦਿਓਗੇ ਤਾਂ ਸਾਡੀ ਹੈ ਨਾ ਸਾਡੀ ਜਿਹੜੀ ਥੋੜ੍ਹੀ ਆਪਾਂ ਵੀਡੀਓ ਬਣਾਉਣ ਦੀ ਜਿਹੜੀ ਸਾਡੀ ਹੈ ਨਾ ਇੱਛਾ ਹੁੰਦੀ ਆ, ਉਹ ਥੋੜ੍ਹੀ ਹੋਰ ਗਰੋ ਕਰਿਆ ਕਰੇ। ਜਦੋਂ ਸੋਹਣੇ ਸੋਹਣੇ ਕਮੈਂਟ ਹੁੰਦੇ ਆ ਨਾ, ਫਿਰ ਬਹੁਤ ਵਧੀਆ ਲੱਗਦਾ ਵਾ ਤੇ ਬਹੁਤ ਵਧੀਆ ਕਮੈਂਟ ਹੁੰਦੇ ਆ ਸਾਰੀਆਂ ਭੈਣਾਂ ਦੇ, ਵੀਰਾਂ ਦੇ, ਤੇ ਕਈ ਚੀਜ਼ਾਂ ਨਾ ਭੈਣ ਭਰਾ ਪੁੱਛ ਵੀ ਲੈਂਦੇ ਆ ਤੇ ਉਹ ਚੀਜ਼ ਵਧੀਆ ਲੱਗਦੀ ਜਦੋਂ ਕੋਈ ਸਵਾਲ ਜਵਾਬ ਪੁੱਛਦਾ ਹੈ। ਉਹ ਸਭ ਤੋਂ ਵਧੀਆ ਮੈਨੂੰ ਚੀਜ਼ ਲੱਗਦੀ ਆ ਤੇ ਜ਼ਰੂਰ ਤੁਸੀਂ ਪੁੱਛਿਆ ਕਰੋ ਕਮੈਂਟ ਵਿੱਚ, ਹੈ ਨਾ। ਤੇ ਬਾਕੀ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਬੋਲਦੇ ਹੋ, ਕਿਹੜੇ ਸ਼ਹਿਰ ਤੋਂ ਜਾਂ ਪਿੰਡ ਤੋਂ ਤੁਸੀਂ ਮੇਰੀ ਵੀ। ਮੈਂ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਸੀ, ਪੁੱਛਿਆ ਸੀ ਕਿ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਹੈ ਨਾ ਰਹਿੰਦੇ ਹੋ, ਕਿਹੜੇ ਪਿੰਡ 'ਚ, ਕਿਹੜੇ ਸ਼ਹਿਰ 'ਚ, ਕਿੱਥੋਂ ਦੇਖ ਰਹੇ ਹੋ ਵੀਡੀਓ, ਤੇ ਉਹਨਾਂ ਵਿੱਚੋਂ ਸਿਰਫ ਦੋ ਕਮੈਂਟ ਕੀਤੇ ਸੀ ਕਿਸੇ ਨੇ, ਬਾਕੀ ਹੋਰ ਕਿਸੇ ਨੇ ਨਹੀਂ ਕੀਤੇ। ਸੋ ਪਲੀਜ਼ ਕਮੈਂਟ, ਕਿਉਂਕਿ ਵੀਡੀਓ ਦੇਖਣ ਦਾ ਤਾਂ ਹੀ ਫਾਇਦਾ ਵਾ ਪੂਰੀ, ਤੇ ਇੱਥੋਂ ਫਿਰ ਬੰਦੇ ਨੂੰ ਆਪਣੇ ਆਪ ਹੀ ਸ਼ੱਕ ਹੋ ਜਾਂਦਾ ਵਾ ਕਿ ਕਿਸੇ ਨੇ ਵੀਡੀਓ ਵਾਚ ਨਹੀਂ ਕੀਤੀ ਹੈਗੀ। ਹੋ ਸਕਦਾ ਮੈਂ ਉਹ ਫਸਟ ਸਾਡੀ ਵੀਡੀਓ ਦੇ ਵਿੱਚ ਉਹ ਚੀਜ਼ ਮੈਂ ਤੁਹਾਨੂੰ ਪੁੱਛਾਂ ਤੇ ਸੋ ਜ਼ਰੂਰੀ ਨਹੀਂ ਹੁੰਦਾ ਕਿ ਸਟਾਰਟਿੰਗ ਦੇ ਵਿੱਚ ਹੀ ਆਪਾਂ ਤੁਹਾਨੂੰ ਵਿਚਲੀ ਕੋਈ ਚੀਜ਼ ਦੱਸਣੀ ਆ, ਸੋ ਆਪਾਂ ਵਿੱਚ ਵੀ ਤੁਹਾਨੂੰ ਉਹ ਚੀਜ਼ ਪੁੱਛ ਸਕਦੇ ਹਾਂ। ਤੇ ਫੁੱਲ ਵਾਚ ਕਰਕੇ ਦੀ ਵੀਡੀਓ ਦੇਖਿਆ ਕਰੋ ਤੁਸੀਂ। ਤੇ ਸੋ ਹੁਣ ਆਪਾਂ ਪ੍ਰਸਾਦਾ ਤਿਆਰ ਕਰ ਰਹੇ ਹਾਂ ਤੇ ਫਿਰ ਜੋਤ ਨੂੰ ਸਕੂਲ ਭੇਜਾਂਗੇ ਤੇ ਬਾਕੀ ਜਿਹੜੇ ਕੰਮ ਧੰਦੇ ਘਰ ਦੇ ਆ ਕਰਨ ਵਾਲੇ, ਉਹ ਕਰਾਂਗੇ। ਸੋ ਇਹ ਲੱਥੇ ਨੇ ਅਮਰੂਦ, ਇਹ ਸਾਡੇ ਘਰ ਦੇ ਆਪਣੇ ਅਮਰੂਦ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕਰਕੇ ਇਹਦਾ ਵਾਸ਼ ਕਰ ਲਾਂਗੇ ਅਸੀਂ।
ਸਭ ਤੋਂ ਵਧੀਆ ਫਲ ਇਹ ਅਮਰੂਦ ਦਾ, ਤੇ ਬਹੁਤ ਖੁਸ਼ ਹੋ ਕੇ ਸਾਰੇ ਖਾਂਦੇ ਆ। ਸੋ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਮਸਾਲਾ ਪਾ ਦਾਂਗੇ, ਥੋੜ੍ਹਾ ਜਿਹਾ ਨਮਕ। ਤੁਸੀਂ ਚਾਹੋ ਤਾਂ ਨਿੰਬੂ ਵੀ ਪਾ ਸਕਦੇ ਹੋ। ਤੇ ਅਸੀਂ ਹੁਣ ਇਹਨੂੰ ਟਿਫਨ ਦੇ ਵਿੱਚ ਪਾ ਦਾਂਗੇ ਜੋਤ ਦੇ। ਸੋ ਅਸੀਂ ਰੈਡੀ ਕਰ ਦਿੱਤਾ ਹੈ ਜੋਤ ਦਾ ਟਿਫਨ, ਇਹਨੂੰ ਆਪਾਂ ਕਵਰ ਕਰ ਦਾਂਗੇ। ਸਟੈਂਡ ਇਹਦਾ। ਸੋ ਇੱਧਰ ਦਸਤਾਰ ਬੰਨਣ ਡਿਆ ਹਰਜੋਤ, ਤੇ ਹੁਣ ਆਪਾਂ ਟਿਫਨ ਪਾਵਾਂਗੇ ਬੈਗ 'ਚ। ਕਾਫੀ ਹੋਇਆ ਵਾ ਅੱਜ, ਸ਼ਾਇਦ ਫੇਰ ਮੀਂਹ ਆ ਜੇ, ਤੇ ਕੱਲ੍ਹ ਵੀ ਮੀਂਹ ਸ਼ਾਮਾਂ ਨੂੰ ਆਇਆ ਸੀ, ਤੇ ਹੁਣ ਬੱਦਲ ਕਾਫੀ ਹੋਇਆ ਵਾ, ਦੇਖੋ ਬਹੁਤ ਜ਼ਿਆਦਾ ਬੱਦਲ ਹੋਇਆ। ਸੋ ਹੁਣ ਆਪਾਂ ਟਿਫਨ ਪਾਵਾਂਗੇ ਹਰਜੋਤ।
ਬਾਹਰ ਵਾਲੀਆਂ ਪਾਉਣੀਆਂ ਸੀ, ਪਾ ਤੀਆਂ।
ਕੀ ਹੋਇਆ?
ਗੁੱਡੀਆਂ ਆ ਗਈਆਂ ਮੈਂ ਨਹੀਂ ਪਾਇਆ। ਟਾਈਮ ਹੈਗਾ ਵਾ।
ਹੂੰ।
ਹੈਂ?
ਹੈਗਾ ਕਿਉਂ? ਸੋ ਬੱਦਲ ਕਾਫੀ ਹੋਇਆ ਬਾਹਰ, ਦੇਖੋ ਤੁਸੀਂ ਬਾਹਰ ਝਾੜੂ ਵਗੈਰਾ ਲਗਾਉਣ ਵਾਲਾ ਵਾ। ਤੇ ਸੋ ਹੁਣ ਅਸੀਂ ਚੱਲੇ ਆ ਹਰਜੋਤ ਨੂੰ ਚੜਾਉਣ। ਝਾੜੂ ਵਿੱਚ ਆ ਗਿਆ ਦਰਵਾਜ਼ੇ ਦੇ।
ਡੋਗੀ ਸਾਡਾ ਡੋਗੀ ਦੇਖੋ, ਸਾਡਾ ਡੋਗੀ। ਇਹਨੇ ਨਹੀਂ ਜਾਣਾ, ਮੱਥੇ ਤੇ ਟਿੱਕੇ ਲਾਏ।
ਨਹੀਂ ਰੁਕ ਗਿਆ, ਉਹ ਆਪੇ ਸਿਆਣਾ ਬੜਾ।
ਸੋ ਹੁਣ ਅਸੀਂ ਜਾ ਰਹੇ ਹਾਂ ਜੀ ਹਰਜੋਤ ਨੂੰ ਸਕੂਲ ਭੇਜਣ, ਤੇ ਹਰਜੋਤ ਨੂੰ ਸਕੂਲ ਭੇਜਣ ਜਾਣ ਡੇ ਅਸੀਂ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਤੇ ਬੱਦਲ ਹੋਇਆ ਵਾ ਤੇ ਬਾਰਿਸ਼ ਸ਼ਾਇਦ ਆ ਜੇ।
ਚੱਲ ਜਵਾਬ ਨਾਲ
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੀਦੀ।
ਉਹ ਉੱਠ ਗਿਆ,
ਸਤਿ ਸ਼੍ਰੀ ਅਕਾਲ ਜੀ।
ਉੱਠ ਗਿਆ ਵਾ।
ਮੈਂ ਕਿਹਾ ਕੀ ਹੋ ਗਿਆ
ਹੈਂ?
ਜੋਤ ਨੂੰ ਵੀ ਜੋਤ ਨੂੰ ਵੀ ਸਤਿ ਸ਼੍ਰੀ ਅਕਾਲ ਕਰ ਜਾ।
ਜੀ? ਤਾਰਾ ਜੀ, ਤਾਰਾ ਬੇਟਾ।
ਉਦਾਂ ਹੀ ਰੱਖ ਲਾ ਰਿਆ ਮਾਮੇ ਹੀਰ ਦੇ ਕੁਛ ਜ਼ਰੂਰੀ ਕਰਾਉਣਾ ਹੀ ਆ ਤੁਸੀਂ।
ਨਹੀਂ, ਉਹ ਆ
ਉਦਾਂ ਹੀ ਉਹ ਕਿਤੇ ਜਾਣ ਜੁਣਾ ਹੋਣਾ, ਇੱਥੇ ਖਲੋ ਗਏ ਗਾੜੀ।
ਉਹਨੇ ਵੇਖਿਆ ਹੀ ਨਹੀਂ ਕੁਛ ਵੀ, ਚਲ ਗਈ।
ਉਹ ਮੱਥਾ ਟੇਕ ਗਿਆ।
ਘਾਹ ਹੀ ਬੜਾ ਹੋਇਆ ਸਾਡੇ ਇੱਧਰ। ਆਹੋ। ਸੋ ਇੱਧਰ ਹਰਜੋਤ ਆਉਣ ਡਿਆ ਪਿੱਛੇ ਤੇ ਬੱਚੇ ਵਾਰੀ ਵਾਰੀ ਸਾਰੇ ਜਣੇ ਸਕੂਲ ਚੜਾਉਣ ਜਾਣ ਡੇ ਆ। ਤੁਹਾਨੂੰ ਪਤਾ ਆ ਟਾਈਮ ਹੈ ਨਾ ਬੱਚਿਆਂ ਦਾ ਹੁੰਦਾ ਸਕੂਲ ਜਾਣ ਦਾ। ਸੋ ਹੁਣ ਅਸੀਂ ਇੱਧਰ ਮੇਨ ਰੋਡ ਆ, ਸੋ ਅਸੀਂ ਜਾ ਰਹੇ ਹਾਂ ਸਕੂਲ ਰੋਡ ਤੇ।
ਚੂੜਾ
ਹਾਂ ਠੀਕ ਆ।
ਉੱਤੇ ਤਾਂ ਨਹੀਂ ਆ ਬਹੁਤਾ?
ਨਹੀਂ, ਜ਼ਰੂਰਤ ਠੀਕ ਹੀ।
ਪਹਿਲਾਂ ਜਦੋਂ ਮੈਂ ਕੀਤਾ ਸੀ ਨਾ, ਬੜਾ ਉੱਤੇ
ਹਾਂ। ਅੱਛਾ, ਹੋ ਜਾਂਦਾ ਹੁੰਦਾ ਕਦੀ ਕਦੀ।
ਮਾਰ ਮਾਰ ਕੇ ਫਿਰ ਮੈਂ ਥੱਲੇ ਕੀਤਾ।
ਸੋ ਇੱਧਰ ਗੱਡੀਆਂ ਲੱਗੀਆਂ ਨੇ, ਟਰੱਕ ਵਗੈਰਾ ਸ਼ਾਇਦ ਵੈਸੇ ਲੱਗੀਆਂ ਨੇ। ਸੋ ਲੱਗੀ ਨੇ ਚੇਅਰ, ਸੋ ਆਪਾਂ ਇੱਕ ਕੁਰਸੀ ਤੇ ਬਹਿ ਜਾਂਗੇ ਹੁਣ ਤੇ ਵੈਨ ਨੂੰ ਲੱਗੇਗਾ ਟਾਈਮ। ਸੋ ਗਾਇਸ, ਅਸੀਂ ਬੈਠੇ ਆ ਬਾਹਰ ਰੋਡ ਤੇ ਕਿਉਂਕਿ ਹਰਜੋਤ ਦੀ ਆਉਣੀ ਆ ਸਕੂਲੋਂ ਵੈਨ, ਸਕੂਲੋਂ ਵੈਨ ਆਉਣੀ ਵੈਨ ਆਉਣੀ ਆ ਸਕੂਲ ਜਾਣ ਲਈ, ਤੇ ਅਸੀਂ ਇੱਥੇ ਬੈਠੇ ਹੋਏ ਆ ਤੇ ਇੱਧਰ ਬੈਠਾ ਹਰਜੋਤ। ਹਰਜੋਤ ਬੋਲੋ ਹਾਈ, ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਕਿਵੇਂ ਹੋ ਤੁਸੀਂ?
ਤੇ ਅਸੀਂ ਹੁਣ ਇੱਥੇ ਬੈਠੇ ਆ ਤੇ ਹਰਜੋਤ ਵੀ ਬਹੁਤ ਘੱਟ ਬੋਲਦਾ ਵਾ, ਪਰ ਕਿਸੇ ਦੇ ਸਾਹਮਣੇ, ਸਾਡੇ ਸਾਹਮਣੇ ਤਾਂ ਬਹੁਤ ਬੋਲਦਾ। ਤੇ ਤੁਸੀਂ ਦੇਖ ਸਕਦੇ ਹੋ ਹਰਜੋਤ ਬੈਠਾ ਹੈ। ਇਹਨੂੰ ਬਾਹਰ ਕੱਢ ਹਾਂ ਬਹੁਤ, ਇਹਨੂੰ ਬਾਹਰ ਕੱਢ। ਹਰਜੋਤ ਬੈਠਾ। ਹਰਜੋਤ ਇੱਧਰ ਨੂੰ।
ਸੋ ਇੱਧਰ ਗੱਡੀਆਂ ਬਹੁਤ ਚੱਲਣ ਡੀਆਂ, ਟਰੱਕ ਚੱਲਣ ਡੇ ਆ ਤੇ ਰੋਡ ਕਾਫੀ ਚੱਲਦਾ। ਉਹ ਸਾਡਾ ਇੱਧਰ ਘਰ ਵਾ, ਅਸੀਂ ਬੈਠੇ ਹੋਏ ਆ ਇੱਧਰ ਤੇ ਤੁਸੀਂ ਦੇਖ ਸਕਦੇ ਹੋ। ਬਾਹਰ ਦਾ ਵਿਊ ਜ਼ਿਆਦਾ ਵਧੀਆ ਹੁੰਦਾ ਹੈ ਤੇ ਜਦੋਂ ਆਪਾਂ ਅੰਦਰ ਵੀਡੀਓ ਬਣਾਉਂਦੇ ਫਿਰ ਘੱਟ ਆਉਂਦੀ ਹੈ। ਇੱਧਰ ਜੋ ਉਹਦੇ ਪਾਪਾ ਆਉਂਦੇ ਆ ਦੁੱਧ ਦੇ ਕੇ, ਆਹ ਦੇਖੋ ਗੱਡੀਆਂ ਆਉਂਦੀਆਂ ਤੇ ਉਹ ਟਰੱਕ ਆਉਂਦੇ, ਗੱਡੀਆਂ ਆਉਂਦੀਆਂ ਕਾਫੀ।
ਸੋ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਆ, ਮਿਲਦੇ ਨੈਕਸਟ ਵੀਡੀਓ ਨਾਲ।
ਟਰੱਕ ਦਾ ਬੈਰਿੰਗ ਟੁੱਟ ਗਿਆ ਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਪਾਪਾ, ਪਾਪਾ, ਟਰੱਕ ਦਾ ਬੈਰਿੰਗ ਟੁੱਟ ਗਿਆ ਈ।